ਅੱਜ 2 ਜਨਵਰੀ 2024 ਤੇ ਅੱਜ ਆਪਾਂ ਲਾਸਟ ਕਣਕ ਦੇ ਜਿਹੜੇ ਓਰੇ ਆ ਕੱਢ ਰਹੇ ਆ। 1.5 ਕੁ ਕਿੱਲਾ ਆਪਣਾ ਜਿਹੜਾ ਕਣਕ ਦਾ ਰਹਿ ਗਿਆ ਸੀ। ਪੋਰ ਵੇਖੋ ਜੀ ਕਿਵੇਂ ਧਾਰ ਪੈਂਦੀ ਆ। ਰਹੇ ਆ ਜੀ 2851, 85ਕਿੱਲੋ ਜਿਹੜਾ ਬੀਜ ਆਪਾਂ ਕਣਕ ਦਾ ਪਾ ਰਹੇ ਆ। ਹੋਰ ਵੀ ਆਪਸ਼ਨਾਂ ਸੀਗੀਆਂ ਇਹਦੇ ਵਿੱਚ, ਜਿਵੇਂ ਗਾਂਹ ਭਿੰਡੀ, ਕੱਦੂ, ਕਰੇਲਾ, ਤੋਰੀ ਸਬਜ਼ੀਆਂ ਆਪਾਂ ਲਾ ਸਕਦੇ ਸੀ। ਨਵਾਂ ਸੀਡ 1 ਸਾਲ ਲਈਦਾ ਤੇ 3 ਸਾਲ ਉਹਨੂੰ ਆਪਾਂ ਵਰਤੀਦਾ। ਇਹ ਸਾਡਾ ਪੁਰਾਣਾ ਸੀਡ ਹੀ ਆਪਦਾ ਤੁਰਿਆ ਆਉਂਦਾ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ ਤੇ ਸਾਰੇ ਭਰਾਵਾਂ ਨੂੰ ਮੁਬਾਰਕਾਂ ਨਵੇਂ ਸਾਲ ਦੀਆਂ ਵੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ 2851 ਕਣਕ ਜਿਹੜੀ ਅੱਜ 2 ਜਨਵਰੀ 2024 ਤੇ ਅੱਜ ਆਪਾਂ ਲਾਸਟ ਕਣਕ ਦੇ ਜਿਹੜੇ ਓਰੇ ਆ ਕੱਢ ਰਹੇ ਆ। ਵਾਹਣ ਆਪਣਾ ਗੋਭੀ ਵਾਲਾ ਜੀ, ਲਾਸਟ ਇਹ ਰਹਿ ਗਿਆ ਸੀ। ਤੇ ਹੋਰ ਵੀ ਆਪਸ਼ਨਾਂ ਸੀਗੀਆਂ ਇਹਦੇ ਵਿੱਚ, ਜਿਵੇਂ ਗਾਂਹ ਭਿੰਡੀ, ਕੱਦੂ, ਕਰੇਲਾ, ਤੋਰੀ ਸਬਜ਼ੀਆਂ ਆਪਾਂ ਲਾ ਸਕਦੇ ਸੀ ਗਰਮੀ ਵਾਲੀਆਂ, ਰੁੱਕ ਕੇ ਕੋਈ ਟਮਾਟਰ ਵਗੈਰਾ ਵੀ। ਪਰ ਵਾਹਣ ਆਪਣਾ ਹੋਰ ਵੀ ਹਜੇ ਪਿਆ, ਜਿਹਦੇ 'ਚ ਗੋਭੀ ਦੁਬਾਰਾ ਫੇਰ ਪਲਾਂਟ ਕਰਾਂਗੇ। ਤਾਂ ਅੱਜ ਜਿਹੜੇ ਆਪਣਾ ਕਣਕ ਬੀਜ ਰਹੇ ਆ ਜੀ 2851, 85ਕਿੱਲੋ ਜਿਹੜਾ ਬੀਜ ਆਪਾਂ ਕਣਕ ਦਾ ਪਾ ਰਹੇ ਆ। ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ ਇਹਦੇ ਵਿੱਚ ਜਿਹੜੀ ਆਪਾਂ DAP ਦੀ ਵਰਤੋਂ ਕਰ ਰਹੇ ਆ ਜੀ, 25 ਕੁ ਕਿੱਲੋ DAP ਕਿੱਲੇ ਦੀ ਨਾਲ ਉਹ ਵੀ ਪਾ ਰਹੇ ਆ। ਤੇ ਲਾਸਟ ਜਿਹੜਾ ਇਹ ਅੱਜ ਆਪਾਂ ਕਣਕ ਦੇ ਜਿਹੜੇ ਉਹ ਨਿਕਲ ਰਹੇ ਆ। ਸੁਹਾਗਾ ਦੋ ਵਾਰੀ ਪੂਰਾ ਵਜਨ ਰੱਖ ਕੇ, ਵਜਨ ਪਹਿਲਾਂ ਸੁਹਾਗੇ ਦਾ ਹੀ ਬਹੁਤ ਆ ਜੀ, ਤੇ ਪੂਰਾ ਟਾਈਟ ਕੀਤਾ ਵਾਹਣ ਨੂੰ ਵੀ ਛੇਤੀ ਤੋਂ ਛੇਤੀ ਆ ਜਿਹੜਾ ਮਿੱਟੀ ਜਿਹੜੀ ਆ ਔਰ ਇਹਦੇ ਤੇ ਓਰੇ ਤੇ ਘੱਟ ਆਵੇ ਤੇ ਉਹਦੇ ਨਾਲ ਆ ਜਿਹੜੀ ਕਣਕ ਆਪਣੀ ਛੇਤੀ ਆਊਗੀ। ਤੇ ਤੁਹਾਨੂੰ ਬੀਜ ਵਿਖਾਵਾਂਗੇ ਜੀ, ਡਿੱਗਦਾ ਕਣਕ ਦਾ ਦਿਖਾਵਾਂਗੇ ਤੁਹਾਨੂੰ। ਇਸ ਟਾਈਮ 1.5 ਕੁ ਕਿੱਲਾ ਆਪਣਾ ਜਿਹੜਾ ਕਣਕ ਦਾ ਰਹਿ ਗਿਆ ਸੀ। ਪੋਰ ਵੇਖੋ ਜੀ ਕਿਵੇਂ ਧਾਰ ਪੈਂਦੀ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ ਜੇ ਮਿੱਟੀ ਦੇ ਵਿੱਚ ਵੀ ਜਿਹੜੇ ਹੈਗੇ ਆ ਦਾਣੇ ਆ, ਲਗਾਤਾਰ ਆ ਜਿਹੜੇ ਧਾਰ ਹੀ ਪੈਂਦੀ ਜਾਂਦੀ ਆ ਜੀ। ਬਹੁਤ ਬੀਜ ਆ ਜਿਹੜਾ ਡਿੱਗ ਰਿਹਾ। ਤੇ ਇਹਦੀ ਜਿਹੜਾ ਜਰਮੀਨੇਸ਼ਨ ਆ ਬੀਜ ਦਾ ਆਪਣਾ, ਉਹ ਵੀ ਪੂਰਾ ਪੱਖਾ ਪੁੱਖਾ ਲਾ ਕੇ ਸਾਫ਼ ਕਰਕੇ ਤੇ ਬੀਜ ਆਪਣਾ ਚੈੱਕ ਕੀਤਾ ਹੋਇਆ ਜੀ। ਜਰਮੀਨੇਸ਼ਨ ਬਹੁਤ ਆ ਇਹਦਾ। 2851 ਵੈਰਾਈਟੀ ਆਪਣਾ ਘਰ ਦਾ ਸੀਡ ਆ। ਨਵਾਂ ਸੀਡ 1 ਸਾਲ ਲਈਦਾ ਤੇ 3 ਸਾਲ ਉਹਨੂੰ ਆਪਾਂ ਵਰਤੀਦਾ। ਇਹ ਸਾਡਾ ਪੁਰਾਣਾ ਸੀਡ ਹੀ ਆਪਦਾ ਤੁਰਿਆ ਆਉਂਦਾ। ਬਹੁਤ ਸੋਹਣੀ ਵੈਰਾਈਟੀ ਆ ਜੀ। ਬਸ ਦੋ ਕੁ ਦਿੱਕਤਾਂ ਜਿਹੜੀਆਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਪਾਈਆਂ ਸੀ ਵੀ ਜਿਹੜੀ ਇਹਨੂੰ ਪੀਲੀ ਗੁੰਗੀ ਦੀ ਸ਼ਿਕਾਇਤ ਆਉਂਦੀ ਆ, ਉਹਦੇ ਵਾਸਤੇ ਆਪਾਂ ਸਪਰੇਆਂ ਜਿਹੜੀਆਂ ਲਾਉਣੀਆਂ, ਉਹ ਵਧੀਆ ਕੁਆਲਿਟੀ ਦੀਆਂ ਸਪਰੇਆਂ ਲਾਵਾਂਗੇ। ਅੱਜ ਲਾਸਟ ਆ ਜੀ ਜਮਾਂ, 2 ਜਨਵਰੀ 2024 ਆਪਾਂ ਓਰੇ ਕੱਢ ਰਹੇ ਆ। ਤਾਂ ਬਣੇ ਰਹੋ ਜੀ ਪੇਜ ਨਾਲ ਤੇ YouTube channel ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।